ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ politicalscience ਦਾ ਟੌਪਿਕ ਕਰਾਂਗੇ, ਗੁੱਟ ਨਿਰਲੇਪਤਾ। ਗੁੱਟ ਨਿਰਲੇਪਤਾ ਕੀ ਹੈ, ਗੁੱਟ ਨਿਰਲੇਪਤਾ ਦੀ ਵਿਸ਼ੇਸ਼ਤਾਵਾਂ ਤੇ ਉਸ ਦੀ ਆਲੋਚਨਾ ਤੇ ਉਸ ਦੀ ਭੂਮਿਕਾ, nonalignment। ਹਾਂਜੀ, ਪਹਿਲਾਂ ਤਾਂ ਗੁੱਟ ਨਿਰਲੇਪਤਾ ਹੁੰਦਾ ਕੀ ਹੈ, ਜਾਣ ਪਛਾਣ। ਦੂਜੇ ਵਿਸ਼ਵ ਯੁੱਧ ਮਗਰੋਂ ਸੰਸਾਰ ਦੀ ਵੰਡ ਆ ਜਿਹੜੀ ਕਿ ਦੋ ਗੁੱਟਾਂ ਵਿੱਚ ਹੋ ਗਈ। ਇੱਕ ਗੁੱਟ ਦੇ ਵਿੱਚ ਸ਼ਾਮਲ ਦੇਸ਼ਾਂ ਦੀ ਅਗਵਾਈ ਰੂਸ ਦੇ ਹੱਥਾਂ ਦੇ ਵਿੱਚ ਸੀ, ਜਦੋਂ ਦੂਜਾ ਦੇਸ਼ ਸੀ ਉਹਦੀ ਅਗਵਾਈ ਅਮੈਰੀਕਾ ਕਰ ਰਿਹਾ ਸੀ। ਇਹਨਾਂ ਦੋਹਾਂ ਗੁੱਟਾਂ ਦੇ ਵਿੱਚ ਸ਼ੀਤ ਯੁੱਧ ਚੱਲਿਆ ਹੋਇਆ ਸੀ। ਇਹਨਾਂ ਦੋਹਾਂ ਗੁੱਟਾਂ ਵਿੱਚ ਸ਼ਾਮਲ ਦੇਸ਼ ਦੇਸ਼ਾਂ ਨੇ ਆਪਣੇ ਆਪਣੇ ਗੁੱਟ ਦੇ ਦੇਸ਼ਾਂ ਦੇ ਨਾਲ ਕਈ ਸੈਨਿਕ ਸੰਧੀਆਂ ਕੀਤੀਆਂ। ਅਮਰੀਕਾ ਨੇ ਨਾਟੋ, ਸੀਟੋ ਅਤੇ ਸੈਂਟੋ ਨਾਮਕ ਸੈਨਿਕ ਸਮਝੌਤੇ ਲਾਗੂ ਕੀਤੇ ਹੋਏ ਸੀ, ਜਦੋਂ ਕਿ ਇਸ ਦੇ ਜਵਾਬ ਦੇ ਵਿੱਚ ਸਾਬਕਾ ਸੋਵੀਅਤ ਸੰਘ ਨੇ ਵਾਰਸਾ ਸਮਝੌਤਾ ਨਾਮੀ ਸੰਧੀ ਕੀਤੀ। ਇਸ ਤਰ੍ਹਾਂ ਸਾਰੇ ਸੰਸਾਰ ਦੇ ਵਿੱਚ ਤਣਾਅ ਦਾ ਵਾਤਾਵਰਨ ਬਣਿਆ ਹੋਇਆ ਸੀ ਅਤੇ ਅਜਿਹੇ ਸਮੇਂ ਦੇ ਵਿੱਚ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਭਾਰਤ ਨੇ ਸੁਤੰਤਰਤਾ ਪ੍ਰਾਪਤ ਕੀਤੀ। ਅਤੇ ਹੁਣ ਭਾਰਤ ਲਈ ਇਹ ਗੰਭੀਰ ਸਮੱਸਿਆ ਸੀ ਕਿ ਇਹ ਕਿਹੜੇ ਗੁੱਟ ਦੇ ਵਿੱਚ ਸ਼ਾਮਲ ਹੋਵੇ। ਤਾਂ ਬਹੁਤ ਸੋਚ ਵਿਚਾਰ ਮਗਰੋਂ ਭਾਰਤ ਨੇ ਗੁੱਟ ਨਿਰਲੇਪਤਾ ਨੀਤੀ ਅਪਣਾਈ ਅਤੇ ਕਿਸੇ ਵੀ ਗੁੱਟ ਵਿੱਚ ਸ਼ਾਮਲ ਨਾ ਹੋਣ ਦਾ ਨਿਰਣਾ ਕੀਤਾ। ਗੁੱਟ ਨਿਰਲੇਪਤਾ ਨੀਤੀ ਦੀ ਘੋਸ਼ਣਾ ਕਰਦਿਆਂ ਤਤਕਾਲੀ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਸਾਡੀ ਵਿਦੇਸ਼ ਨੀਤੀ ਆਪਣੇ ਆਪ ਨੂੰ ਮਹਾਂਸ਼ਕਤੀਆਂ ਦੇ ਗੁੱਟ ਤੋਂ ਅਲੱਗ ਰੱਖਣਾ ਅਤੇ ਹਰ ਇੱਕ ਨਾਲ ਮਿੱਤਰਤਾ ਵਾਲੇ ਸੰਬੰਧ ਰੱਖਣ ਦੀ ਹੈ। ਅਸੀਂ ਕਿਸੇ ਵੀ ਅਜਿਹੇ ਸੈਨਿਕ ਜਾਂ ਦੂਜੇ ਸਮਝੌਤੇ ਵਿੱਚ ਸ਼ਾਮਲ ਨਹੀਂ ਹੋਵਾਂਗੇ ਜਿਹੜਾ ਕਿ ਸਾਨੂੰ ਸੰਭਾਵਿਤ ਸੰਘਰਸ਼ ਦੇ ਵਿੱਚ ਜਕੜ ਲਵੇ। ਹਾਂਜੀ, ਅੱਗੇ ਗੁੱਟ ਨਿਰਲੇਪਤਾ ਨੀਤੀ ਦਾ ਅਰਥ ਕੀ ਆ? ਕੁਝ ਵਿਦਵਾਨਾਂ ਨੇ ਗੁੱਟ ਨਿਰਲੇਪਤਾ ਦਾ ਅਰਥ ਨਿਰਪੱਖਤਾ, ਨਿਊਟਰਲਿਟੀ ਤੋਂ ਲੈਂਦੇ ਨੇ, ਪਰੰਤੂ ਉਹਨਾਂ ਦਾ ਇਹ ਵਿਚਾਰ ਠੀਕ ਨਹੀਂ ਹੈਗਾ। ਅੰਤਰਰਾਸ਼ਟਰੀ ਕਾਨੂੰਨ ਅਨੁਸਾਰ ਨਿਰਪੱਖ ਦੇਸ਼ ਅੰਤਰਰਾਸ਼ਟਰੀ ਰਾਜਨੀਤੀ ਤੇ ਵਾਦ ਵਿਵਾਦਾਂ ਤੋਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਦੂਰ ਰੱਖਦੇ ਨੇ। ਸਵਿਟਜ਼ਰਲੈਂਡ ਇੱਕ ਨਿਰਪੱਖ ਦੇਸ਼ ਹੈ ਅਤੇ ਉਹ ਅੰਤਰਰਾਸ਼ਟਰੀ ਰਾਜਨੀਤੀ ਵਿੱਚ ਕੋਈ ਵੀ ਭਾਗ ਨਹੀਂ ਲੈਂਦਾ, ਪਰੰਤੂ ਗੁੱਟ ਨਿਰਲੇਪ ਦੇਸ਼ ਆਪਣੇ ਆਪ ਨੂੰ ਸੈਨਿਕ ਸਮਝੌਤਿਆਂ ਤੋਂ ਅਲੱਗ ਰੱਖ ਕੇ ਅੰਤਰਰਾਸ਼ਟਰੀ ਰਾਜਨੀਤੀ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦੇ ਨੇ। ਸਧਾਰਨ ਸ਼ਬਦਾਂ ਵਿੱਚ ਉਹ ਦੇਸ਼ ਗੁੱਟ ਨਿਰਲੇਪ ਦੇਸ਼ ਨੇ ਜੋ ਮਹਾਂਸ਼ਕਤੀਆਂ ਦੇ ਗੁੱਟਾਂ ਦੇ ਵਿੱਚੋਂ ਕਿਸੇ ਵੀ ਗੁੱਟ ਨਾਲ ਸੰਬੰਧਿਤ ਨਹੀਂ, ਅਤੇ ਭਾਵ ਕਿ ਜਿਹੜੇ ਕਿਸੇ ਵੀ ਗੁੱਟ ਨਾਲ ਸੰਬੰਧਿਤ ਨਹੀਂ ਹੈਗੇ ਉਹ ਗੁੱਟ ਨਿਰਲੇਪ ਨੇ ਅਤੇ ਆਪਣੀ ਵਿਦੇਸ਼ੀ ਨੀਤੀ ਦਾ ਨਿਰਮਾਣ ਸੁਤੰਤਰਤਾ ਪੂਰਵਕ ਕਰਦੇ ਨੇ। ਇਸ ਤਰ੍ਹਾਂ ਸਪਸ਼ਟ ਹੈ ਕਿ ਗੁੱਟ ਨਿਰਲੇਪ ਦੇਸ਼ ਆਪਣੇ ਆਪ ਨੂੰ ਅੰਤਰਰਾਸ਼ਟਰੀ ਰਾਜਨੀਤੀ ਤੋਂ ਵੱਖ ਨਾ ਕਰਕੇ ਇਸ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦੇ ਨੇ। ਇਹਦੇ ਵਿਸ਼ੇਸ਼ਤਾਵਾਂ, ਫਸਟ ਪੁਆਇੰਟ ਆ, ਭਾਰਤ ਦੀ ਗੁੱਟ ਨਿਰਲੇਪਤਾ ਨੀਤੀ ਉਦਾਸੀਨਤਾ ਨੀਤੀ ਨਹੀਂ ਹੈਗੀ। Policy of non alignment non alignment is not the policy of passive neutrality.
ਭਾਰਤ ਦੀ ਗੁੱਟ ਨਿਰਲੇਪਤਾ ਨੀਤੀ ਉਦਾਸੀਨਤਾ ਨੀਤੀ ਨਹੀਂ ਹੈਗੀ, ਕਿਉਂਕਿ ਭਾਰਤ ਨੇ ਆਪਣੇ ਆਪ ਨੂੰ ਅੰਤਰਰਾਸ਼ਟਰੀ ਰਾਜਨੀਤੀ ਤੋਂ ਨਿਰਪੱਖ ਨਹੀਂ ਰੱਖਿਆ, ਸਗੋਂ ਭਾਰਤ ਅੰਤਰਰਾਸ਼ਟਰੀ ਰਾਜਨੀਤੀ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦਾ। ਭਾਰਤ ਹਰੇਕ ਅੰਤਰਰਾਸ਼ਟਰੀ ਮਾਮਲੇ 'ਤੇ ਉਸਦੇ ਗੁਣਾਂ ਅਤੇ ਔਗਣਾਂ ਨੂੰ ਮੁੱਖ ਰੱਖ ਕੇ ਆਪਣੇ ਵਿਚਾਰ ਪ੍ਰਗਟ ਕਰਦਾ। ਭਾਰਤ ਅੰਤਰਰਾਸ਼ਟਰੀ ਸੰਗਠਨਾਂ ਦਾ ਸਰਗਰਮ ਮੈਂਬਰ ਅਤੇ ਅੰਤਰਰਾਸ਼ਟਰੀ ਰਾਜਨੀਤੀ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦਾ। ਇਸ ਤਰ੍ਹਾਂ ਸਪਸ਼ਟ ਹੈ ਕਿ ਭਾਰਤ ਦੀ ਗੁੱਟ ਨਿਰਲੇਪਤਾ ਨੀਤੀ ਉਦਾਸੀਨਤਾ ਦੀ ਨੀਤੀ ਨਹੀਂ ਹੈਗੀ। ਅੱਗੇ ਹੈਗਾ ਸੈਨਿਕ ਸਮਝੌਤਿਆਂ ਦੀ ਵਿਰੋਧਤਾ, ਆਪੋਜੀਸ਼ਨ ਆਫ ਮਿਲਟਰੀ ਅਲਾਇੰਸ। ਭਾਰਤ ਸੈਨਿਕ ਸਮਝੌਤਿਆਂ ਦੀ ਵਿਰੋਧਤਾ ਕਰਦਾ ਹੈ। ਇਸੇ ਕਾਰਨ ਭਾਰਤ ਸੈਂਟੋ, ਨਾਟੋ, ਸੀਟੋ, ਵਾਰਸਾ ਸੰਧੀ ਇਹਨਾਂ ਕਿਸੇ ਵੀ ਸੈਨਿਕ ਸਮਝੌਤੇ ਵਿੱਚ ਸ਼ਾਮਲ ਨਹੀਂ ਹੈ। ਤੇ ਇਸ ਸੰਬੰਧੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਜਦੋਂ ਅਸੀਂ ਕਹਿੰਦੇ ਹਾਂ ਕਿ ਸਾਡੀ ਗੁੱਟ ਸਾਡੀ ਨੀਤੀ ਗੁੱਟ ਨਿਰਲੇਪਤਾ ਨੀਤੀ ਹੈ, ਤਾਂ ਸਪਸ਼ਟ ਤੌਰ 'ਤੇ ਸਾਡਾ ਭਾਵ ਸੈਨਿਕ ਗੁੱਟਾਂ ਤੋਂ ਗੁੱਟ ਨਿਰਲੇਪਤਾ ਹੈ। ਅੱਗੇ ਹੈਗਾ ਸ਼ਕਤੀ ਰਾਜਨੀਤੀ ਤੋਂ ਦੂਰ ਰਹਿਣਾ। ਹਾਂਜੀ, ਭਾਰਤ ਸ਼ਕਤੀ ਰਾਜਨੀਤੀ ਦੀ ਵਿਰੋਧਤਾ ਕਰਦਾ ਅਤੇ ਹਰੇਕ ਰਾਸ਼ਟਰ ਦੇ ਸ਼ਕਤੀਸ਼ਾਲੀ ਬਣਨ ਦੇ ਅਧਿਕਾਰ ਨੂੰ ਪ੍ਰਵਾਨ ਕਰਦਾ। ਸ਼ਕਤੀ ਰਾਜਨੀਤੀ ਤੋਂ ਭਾਵ ਦੂਜੇ ਰਾਸ਼ਟਰਾਂ 'ਤੇ ਆਪਣੀ ਇੱਛਾ ਠੋਸਣਾ ਅਤੇ ਉਹਨਾਂ ਦੇ ਆਪਣੀ ਪ੍ਰਮੁੱਖਤਾ ਕਾਇਮ ਕਰਨਾ। ਭਾਰਤ ਸ਼ਕਤੀ ਰਾਜਨੀਤੀ ਨੂੰ ਸੰਸਾਰ ਸ਼ਕਤੀ ਲਈ ਸ਼ਾਂਤੀ ਲਈ ਸੰਸਾਰ ਸ਼ਾਂਤੀ ਲਈ ਖਤਰਨਾਕ ਮੰਨਦਾ ਅਤੇ ਸ਼ਾਂਤਮਈ ਸਹਿਹੋਂਦ, ਪਰਸਪਰ ਸਹਿਯੋਗ, ਮਿੱਤਰਤਾ ਅਤੇ ਸੰਸਾਰ ਸ਼ਾਂਤੀ ਦਾ ਸਮਰਥਨ ਕਰਦਾ। ਅੱਗੇ ਹੈਗਾ ਸ਼ਾਂਤਮਈ ਸਹਿਹੋਂਦ ਅਤੇ ਨਾ ਦਖਲ ਦੀ ਨੀਤੀ, Peaceful coexistence and policy of non interference. Bharat ਦਾ ਪੰਚਸ਼ੀਲ ਦੇ ਸਿਧਾਂਤਾਂ 'ਤੇ ਪੂਰਨ ਵਿਸ਼ਵਾਸ ਹੈ। ਸ਼ਾਂਤਮਈ ਸਹਿਹੋਂਦ ਅਤੇ ਨਾ ਦਖਲ ਦੀ ਨੀਤੀ ਪੰਚਸ਼ੀਲ ਦੇ ਦੋ ਮੁੱਖ ਸਿਧਾਂਤ ਨੇ। ਭਾਰਤ ਇਹ ਵਿਚਾਰ ਪੇਸ਼ ਕਰਦਾ ਕਿ ਸ਼ੀਤ ਯੁੱਧ ਨੂੰ ਸ਼ਾਂਤਮਈ ਸਹਿਹੋਂਦ ਵਿੱਚ ਬਦਲ ਦੇਣਾ ਚਾਹੀਦਾ। ਭਾਰਤ ਦੀ ਗੁੱਟ ਨਿਰਲੇਪਤਾ ਨੀਤੀ ਦਾ ਆਧਾਰ ਇਹ ਹੈ ਕਿ ਵੱਖ-ਵੱਖ ਵਿਚਾਰਧਾਰਾਵਾਂ ਰੱਖਣ ਵਾਲੇ ਦੇਸ਼ ਵੀ ਸ਼ਾਂਤੀ ਨਾਲ ਇਕੱਠੇ ਰਹਿ ਸਕਦੇ ਨੇ ਅਤੇ ਆਪਸ ਦੇ ਵਿੱਚ ਸਹਿਯੋਗ ਕਰ ਸਕਦੇ ਨੇ, ਵਿਸ਼ਵ ਸ਼ਾਂਤੀ ਨੂੰ ਉਤਸ਼ਾਹਿਤ ਕਰ ਸਕਦੇ ਨੇ। ਇਸ ਲਈ ਭਾਰਤ ਸ਼ਾਂਤਮਈ ਸਹਿਹੋਂਦ ਅਤੇ ਦਖਲ ਨਾ ਦੇਣ ਦੀ ਨੀਤੀ ਦਾ ਸਮਰਥਨ ਕਰਦਾ। ਅੱਗੇ ਹੈਗਾ ਸੁਤੰਤਰ ਵਿਦੇਸ਼ ਨੀਤੀ, ਇੰਡੀਪੈਂਡੈਂਟ ਫੋਰਨ ਪਾਲਿਸੀ। ਭਾਰਤ ਆਪਣੀ ਸੁਤੰਤਰ ਵਿਦੇਸ਼ ਨੀਤੀ 'ਤੇ ਅਮਲ ਕਰਦਾ। ਭਾਰਤ ਆਪਣੀ ਵਿਦੇਸ਼ ਨੀਤੀ ਦਾ ਨਿਰਮਾਣ ਕਿਸੇ ਵੀ ਦੂਜੇ ਦੇਸ਼ ਦੇ ਪ੍ਰਭਾਵ ਅਧੀਨ ਨਹੀਂ ਕਰਦਾ, ਸਗੋਂ ਆਪਣੀ ਇੱਛਾ ਅਨੁਸਾਰ ਸੁਤੰਤਰ ਰੂਪ ਦੇ ਵਿੱਚ ਕਰਦਾ। ਭਾਰਤ ਦੋਹਾਂ ਸ਼ਕਤੀ ਗੁੱਟਾਂ ਵਿੱਚੋਂ ਕਿਸੇ ਵੀ ਗੁੱਟ ਦਾ ਮੈਂਬਰ ਨਹੀਂ ਹੈ ਅਤੇ ਨੌ ਦਸੰਬ ਸਤੰਬਰ ਉੱਨੀ ਸੌ ਸੰਤਾਲੀ ਨੂੰ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਸੰਵਿਧਾਨ ਵਿੱਚ ਸਭਾ ਵਿੱਚ ਕਿਹਾ ਸੀ ਕਿ ਵਿਦੇਸ਼ ਨੀਤੀ ਸੰਬੰਧੀ ਅੱਜ ਕੱਲ੍ਹ ਇਹ ਪ੍ਰਸ਼ਨ ਸਪਸ਼ਟ ਰੂਪ ਦੇ ਵਿੱਚ ਪੁੱਛਿਆ ਜਾਂਦਾ ਕਿ ਇਸ ਗੁੱਟ ਦੇ ਪੈਰੋਕਾਰ ਹੋ ਜਾਂ ਉਸ ਗੁੱਟ ਦੇ। ਪਿਛਲੇ ਸਾਲ ਹੀ ਅਸੀਂ ਇਹ ਘੋਸ਼ਿਤ ਕਰ ਦਿੱਤਾ ਸੀ ਕਿ ਅਸੀਂ ਆਪਣੇ ਆਪ ਨੂੰ ਕਿਸੇ ਗੁੱਟ ਨਾਲ ਸੰਬੰਧਿਤ ਨਹੀਂ ਰੱਖਾਂਗੇ ਅਤੇ ਇਸ ਤਰ੍ਹਾਂ ਭਾਰਤ ਦੀ ਵਿਦੇਸ਼ ਨੀਤੀ ਸੁਤੰਤਰ ਵਿਦੇਸ਼ ਨੀਤੀ ਹੈ। ਅੱਗੇ ਹੈਗਾ ਇਹ ਗੁੱਟ ਨਿਰਲੇਪ ਦੇਸ਼ਾਂ ਵਿਚਕਾਰ ਗੁੱਟਬੰਦੀ ਨਹੀਂ। It is not alignment of non aligned countries. ਕੁਝ ਆਲੋਚਕਾਂ ਦਾ ਮਤ ਹੈ ਕਿ ਗੁੱਟ ਨਿਰਲੇਪਤਾ ਨੀਤੀ ਗੁੱਟ ਨਿਰਲੇਪ ਦੇਸ਼ਾਂ ਦੀ ਗੁੱਟਬੰਦੀ ਆ। ਪਰੰਤੂ ਆਲੋਚਕਾਂ ਦਾ ਇਹ ਵਿਚਾਰ ਸਹੀ ਨਹੀਂ ਹੈ। ਗੁੱਟ ਨਿਰਲੇਪਤਾ ਦਾ ਅਰਥ ਗੁੱਟ ਨਿਰਲੇਪ ਦੇਸ਼ਾਂ ਦਾ ਇੱਕ ਤੀਜਾ ਗੁੱਟ ਕਾਇਮ ਕਰਨਾ ਨਹੀਂ ਹੈ। ਜੇ ਆਲੋਚਕਾਂ ਦਾ ਇਹ ਵਿਚਾਰ ਸਵੀਕਾਰ ਕਰ ਲਿਆ ਜਾਵੇ ਤਾਂ ਗੁੱਟ ਨਿਰਲੇਪ ਦੇਸ਼ਾਂ ਦਾ ਇੱਕ ਤੀਜਾ ਗੁੱਟ ਹੋਂਦ ਵਿੱਚ ਆ ਜਾਊਗਾ ਤੇ ਇਸ ਵਿੱਚ ਸ਼ਾਮਲ ਦੇਸ਼ਾਂ ਨੂੰ ਆਪਣੀ ਵਿਦੇਸ਼ ਨੀਤੀ ਗੁੱਟਬੰਦੀ ਦੇ ਪ੍ਰਭਾਵ ਅਧੀਨ ਨਿਰਧਾਰਿਤ ਕਰਨੀ ਪਊਗੀ, ਪਰੰਤੂ ਹਰੇਕ ਗੁੱਟ ਨਿਰਲੇਪ ਦੇਸ਼ ਦੀ ਆਪਣੀ ਸੁਤੰਤਰ ਵਿਦੇਸ਼ ਨੀਤੀ ਹੈ। ਗੁੱਟ ਨਿਰਲੇਪਤਾ ਸ਼ਾਂਤੀ ਨੀਤੀ ਹੈ। ਹਾਂਜੀ, Non alignment is the policy of peace. Bharat ਇੱਕ ਗੁੱਟ ਨਿਰਲੇਪ ਦੇਸ਼ ਆ। ਭਾਰਤ ਦੀ ਵਿਦੇਸ਼ ਨੀਤੀ ਦਾ ਮੁੱਖ ਉਦੇਸ਼ ਵਿਸ਼ਵ ਸ਼ਾਂਤੀ ਕਾਇਮ ਕਰਨਾ। ਭਾਰਤ ਸ਼ੀਤ ਯੁੱਧ ਤੇ ਸੈਨਿਕ ਸਮਝੌਤਿਆਂ ਦੀ ਵਿਰੋਧਤਾ ਕਰਦਾ ਤੇ ਕਿਉਂਕਿ ਉਹ ਇਹਨਾਂ ਨੂੰ ਵਿਸ਼ਵ ਸ਼ਾਂਤੀ ਲਈ ਖਤਰਨਾਕ ਸਮਝਦਾ। ਅੱਗੇ ਹੈਗਾ ਸਕਾਰਾਤਮਕ ਨੀਤੀ, ਪੋਜ਼ੀਟਿਵ ਪਾਲਿਸੀ। ਭਾਰਤ ਦੀ ਗੁੱਟ ਨਿਰਲੇਪਤਾ ਨੀਤੀ ਇੱਕ ਸਕਾਰਾਤਮਕ ਨੀਤੀ ਹੈ। ਇਸ ਦਾ ਭਾਵ ਹੈ ਕਿ ਭਾਰਤ ਦੁਆਰਾ ਪੂਰਬ ਤੇ ਪੱਛਮ ਦੇ ਮਤਭੇਦਾਂ ਨੂੰ ਦੂਰ ਕਰਨ ਲਈ ਸਰਗਰਮ ਯਤਨ ਕਰਨਾ। ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਭਾਰਤ ਦੀ ਨਿਰਪੱਖਤਾ ਸੜਕ ਦੇ ਵਿਚਕਾਰਲਾ ਮਾਰਗ ਅਪਣਾਉਣ ਦੀ ਨੀਤੀ ਨਹੀਂ ਹੈ। ਇਹ ਇੱਕ ਸਕਾਰਾਤਮਕ ਤੇ ਰਚਨਾਤਮਕ ਨੀਤੀ ਹੈ, ਜਿਸ ਦਾ ਸਪਸ਼ਟ ਉਦੇਸ਼ ਕੁਝ ਟੀਚਿਆਂ ਦੀ ਪ੍ਰਾਪਤੀ ਕਰਨਾ ਤੇ ਦੂਜੇ ਦੇਸ਼ਾਂ ਪ੍ਰਤੀ ਈਰਖਾ ਤੇ ਦੁਸ਼ਮਣੀ ਨਾ ਪੈਦਾ ਹੋਣ ਦੇਣਾ। ਅਸਲ ਵਿੱਚ ਭਾਰਤ ਦੀ ਵਿਦੇਸ਼ ਨੀਤੀ ਦੋ ਦੇਸ਼ਾਂ ਦੇ ਵਿਚਕਾਰ ਪੁਲ ਬਣਾਉਣ ਦੀ ਹੈ, ਪਹਿਲਾਂ ਤੋਂ ਬਣੇ ਪੁਲ ਤੋੜਨ ਦੀ ਨਹੀਂ। ਸ਼੍ਰੀਮਤੀ ਇੰਦਰਾ ਗਾਂਧੀ ਨੇ ਕਿਹਾ ਸੀ ਕਿ ਗੁੱਟ ਨਿਰਲੇਪ ਅੰਦੋਲਨ ਇੱਕ ਨਿਰੰਤਰ ਪ੍ਰਕਿਰਿਆ ਤੇ ਉਹ ਸ਼ਾਂਤੀ, ਸੁਤੰਤਰਤਾ ਤੇ ਨਿਆਂ ਦੇ ਸਿਧਾਂਤਾਂ 'ਤੇ ਟਿਕ ਕੇ ਸੰਸਾਰ ਨੂੰ ਉਸ ਦੀ ਵੰਨ ਸੁਵੰਨਤਾ ਵਿੱਚ ਪਛਾਣਨ ਤੇ ਉਸ ਨੂੰ ਪੇਸ਼ ਕਰਨ ਦਾ ਅੰਦੋਲਨ ਆ। ਅੱਗੇ ਦੀ ਆਲੋਚਨਾ। ਹਾਂਜੀ, ਗੁੱਟ ਨਿਰਲੇਪਤਾ ਨੀਤੀ ਨੇ ਸਾਨੂੰ ਸੁਰੱਖਿਆ ਦੀ ਨਿਰਮੂਲ ਭਾਵਨਾ ਪ੍ਰਦਾਨ ਕੀਤੀ ਆ। ਭਾਰਤ ਨੇ ਗੁੱਟ ਨਿਰਲੇਪਤਾ ਨੀਤੀ ਅਪਣਾਈ ਤੇ ਇਸ ਦਾ ਕਾਰਨ ਭਾਰਤ ਦਾ ਇਹ ਵਿਸ਼ਵਾਸ ਸੀ ਕਿ ਕੋਈ ਵੀ ਦੂਜਾ ਦੇਸ਼ ਭਾਰਤ 'ਤੇ ਹਮਲਾ ਨਹੀਂ ਕਰੇਗਾ। ਇਸ ਲਈ ਭਾਰਤ ਆਪਣੀ ਸੁਰੱਖਿਆ ਪ੍ਰਤੀ ਕੁਛ ਅਵੇ ਅਵੇਸਲਾ ਹੋ ਗਿਆ। ਇਸ ਤੋਂ ਇਲਾਵਾ ਭਾਰਤ ਨੂੰ ਭਾਰਤ ਆਪਣੇ ਇਸ ਤੋਂ ਇਲਾਵਾ ਭਾਰਤ ਨੂੰ ਇਹ ਵਿਸ਼ਵਾਸ ਸੀ ਕਿ ਜੇਕਰ ਕਿਸੇ ਦੇਸ਼ ਨੇ ਉਸ 'ਤੇ ਹਮਲਾ ਕੀਤਾ ਤਾਂ ਉਸਦੀ ਗੁੱਟ ਨਿਰਲੇਪਤਾ ਨੀਤੀ ਕਾਰਨ ਦੂਜੇ ਦੇਸ਼ ਸਾਰੇ ਉਸਦੀ ਮਦਦ ਕਰਨਗੇ, ਪਰੰਤੂ ਭਾਰਤ ਦਾ ਇਹ ਸੁਪਨਾ ਹੀ ਰਿਹਾ। ਉੱਨੀ ਸੌ ਬਾਹਠ ਈਸਵੀ ਵਿੱਚ ਚੀਨ ਨੇ ਭਾਰਤ 'ਤੇ ਹਮਲਾ ਕਰ ਦਿੱਤਾ ਅਤੇ ਭਾਰਤ ਨੂੰ ਅਪਮਾਨਜਨਕ ਹਾਰ ਦਾ ਮੂੰਹ ਦੇਖਣਾ ਪਿਆ। ਇਸ ਹਮਲੇ ਮਗਰੋਂ ਭਾਰਤ ਨੇ ਆਪਣੀ ਸੁਰੱਖਿਆ ਵੱਲ ਵਧੇਰੇ ਧਿਆਨ ਦਿੱਤਾ ਅਤੇ ਇਸ ਮਗਰੋਂ ਉੱਨੀ ਸੌ ਪੈਂਹਠ ਅਤੇ ਇਕਹੱਤਰ ਵਿੱਚ ਪਾਕਿਸਤਾਨ ਨੇ ਜਦੋਂ ਭਾਰਤ 'ਤੇ ਹਮਲਾ ਕੀਤਾ ਤਾਂ ਭਾਰਤ ਨੇ ਉਸ ਨੂੰ ਦੋਵੇਂ ਵਾਰ ਕਰਾਰੀ ਹਾਰ ਦਿੱਤੀ। ਇਸ ਤਰ੍ਹਾਂ ਭਾਰਤ ਦਾ ਇਹ ਸੋਚਣਾ ਕਿ ਗੁੱਟ ਨਿਰਲੇਪਤਾ ਨੀਤੀ ਕਾਰਨ ਕੋਈ ਦੇਸ਼ ਉਹਨਾਂ 'ਤੇ ਹਮਲਾ ਨਹੀਂ ਕਰੇਗਾ, ਇੱਕ ਭਰਮ ਸਿੱਧ ਹੋਇਆ। ਭਾਰਤ ਆਪਣੇ ਰਾਸ਼ਟਰੀ ਹਿੱਤਾਂ ਦੀ ਰੱਖਿਆ ਕਰਨ ਵਿੱਚ ਅਸਫਲ ਰਿਹਾ। ਭਾਰਤ ਭਾਵੇਂ ਗੁੱਟ ਨਿਰਲੇਪਤਾ ਦਾ ਦਾਅਵਾ ਕਰਦਾ, ਪਰੰਤੂ ਅੰਤਰਰਾਸ਼ਟਰੀ ਮੰਚ ਮੰਚਾਂ 'ਤੇ ਉਸਨੂੰ ਸਦਾ ਅਮੈਰੀਕਾ ਅਤੇ ਚੀਨ ਵਰਗੀਆਂ ਸ਼ਕਤੀਆਂ ਦੀ ਵਿਰੋਧਤਾ ਦਾ ਸਾਹਮਣਾ ਕਰਨਾ ਪਿਆ। ਇਸ ਵਿਰੋਧਤਾ ਦੇ ਸਿੱਟੇ ਵਜੋਂ ਭਾਰਤ ਆਪਣੇ ਰਾਸ਼ਟਰੀ ਹਿੱਤਾਂ ਦੀ ਰੱਖਿਆ ਵਿੱਚ ਸਫਲ ਨਹੀਂ ਹੋ ਸਕਿਆ। ਚੀਨ ਨੇ ਭਾਰਤ ਦੇ ਇੱਕ ਬਹੁਤ ਵੱਡੇ ਭਾਗ 'ਤੇ ਕਬਜ਼ਾ ਕੀਤਾ ਹੋਇਆ ਤੇ ਪਰ ਭਾਰਤ ਇਸ ਭਾਗ ਨੂੰ ਵਾਪਸ ਨਹੀਂ ਲੈ ਸਕਿਆ। ਕਸ਼ਮੀਰ ਸਮੱਸਿਆ ਦੇ ਪ੍ਰਸ਼ਨ 'ਤੇ ਅਮੈਰੀਕਾ ਅਤੇ ਚੀਨ ਨੇ ਸਦਾ ਭਾਰਤ ਦੀ ਵਿਰੋਧਤਾ ਕੀਤੀ ਹੈ।
ਅੱਗੇ ਹੈਗਾ ਗੁੱਟ ਨਿਰਲੇਪਤਾ ਨੀਤੀ ਮਿੱਤਰਤਾਹੀਨ ਦੀ ਨੀਤੀ ਆ। Non alignment is the policy of friendless friendlessness. Bharat ਆਪਣੀ ਗੁੱਟ ਨਿਰਲੇਪਤਾ ਨੀਤੀ ਕਾਰਨ ਸਾਰੇ ਦੇਸ਼ਾਂ ਨੂੰ ਆਪਣਾ ਸਮਰਥਕ ਤੇ ਮਿੱਤਰ ਬਣਾਉਣ ਵਿੱਚ ਸਫਲ ਨਹੀਂ ਹੋਇਆ ਹੈ ਤੇ ਸਗੋਂ ਇਸ ਦੇ ਉਲਟ ਇਸ ਨੀਤੀ ਕਾਰਨ ਕਈ ਦੇਸ਼ ਉਸ ਦੇ ਵਿਰੋਧੀ ਬਣ ਗਏ। ਅਮਰੀਕਾ ਦੀ ਵੀਅਤਨਾਮ, ਕੋਰੀਆ, ਦੱਖਣੀ ਅਫਰੀਕਾ, ਇਜ਼ਰਾਈਲ ਆਦਿ ਦੇਸ਼ਾਂ ਪ੍ਰਤੀ ਨੀਤੀ ਦੀ ਭਾਰਤ ਨੇ ਕਰੜੀ ਆਲੋਚਨਾ ਕੀਤੀ ਆ। ਇਸ ਲਈ ਉਹ ਅਮਰੀਕਾ ਦੀ ਹਮਦਰਦੀ ਗੁਆ ਬੈਠਾ ਤੇ ਉਸਨੂੰ ਆਪਣਾ ਵਿਰੋਧੀ ਬਣਾ ਲਿਆ। ਇਸ ਤਰ੍ਹਾਂ ਭਾਵੇਂ ਭਾਰਤ ਨੇ ਚੀਨ ਨੂੰ ਸੰਯੁਕਤ ਸਭਾ ਦਾ ਮੈਂਬਰ ਬਣਾਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਸੀ, ਪਰੰਤੂ ਇਹਦੇ ਬਾਵਜੂਦ ਵੀ ਭਾਰਤ ਨੂੰ ਚੀਨ 'ਤੇ ਹਮਲੇ ਦਾ ਸਾਹਮਣਾ ਕਰਨਾ ਪਿਆ। ਇਸ ਤਰ੍ਹਾਂ ਭਾਰਤ ਦੀ ਗੁੱਟ ਨਿਰਲੇਪਤਾ ਨੀਤੀ ਮਿੱਤਰਤਾਹੀਨ ਦੀ ਨੀਤੀ ਸਿੱਧ ਹੋਈ। ਭਾਰਤ ਦੀ ਗੁੱਟ ਨਿਰਪੱਖਤਾ ਬਾਰੇ ਸੰਦੇਹ, Doubt about the neutrality of India. ਕੁਝ ਆਲੋਚਕ ਭਾਰਤ ਦੀ ਗੁੱਟ ਨਿਰਲੇਪਤਾ ਨੀਤੀ ਦੀ ਮੰਨਣ ਤੋਂ ਸੰਕੋਚ ਕਰਦੇ ਨੇ। ਉਹ ਦਲੀਲਾਂ ਦਿੰਦੇ ਨੇ, ਉੱਨੀ ਸੌ ਛਪੰਜਾ ਈਸਵੀ ਵਿੱਚ ਮਿਸਰ ਨੇ ਸਵੇਜ਼ ਨਹਿਰ ਦਾ ਰਾਸ਼ਟਰੀਕਰਨ ਕਰ ਦਿੱਤਾ। ਇਸ 'ਤੇ ਇੰਗਲੈਂਡ, ਫਰਾਂਸ, ਇਜ਼ਰਾਈਲ ਦੀਆਂ ਫੌਜਾਂ ਨੇ ਮਿਸਰ 'ਤੇ ਚੜ੍ਹਾਈ ਕਰ ਦਿੱਤੀ। ਭਾਰਤ ਨੇ ਇਹਨਾਂ ਦੇਸ਼ਾਂ ਦੀ ਇਸ ਕਾਰਵਾਈ ਦੀ ਕਠੋਰ ਨਿੰਦਿਆ ਕੀਤੀ ਹੈ ਅਤੇ ਉੱਨੀ ਸੌ ਛਪੰਜਾ ਵਿੱਚ ਵੀ ਸੋਵੀਅਤ ਸੰਘ ਨੇ ਹੰਗਰੀ ਵਿੱਚ ਦਖਲ ਦਿੱਤਾ ਤਾਂ ਭਾਰਤ ਇਸ ਦੀ ਕਠੋਰ ਨਿੰਦਾ ਨਾ ਕਰ ਸਕਿਆ। ਵੀਅਤਨਾਮ ਅਤੇ ਕੋਰੀਆ ਵਿੱਚ ਅਮਰੀਕਾ ਦੁਆਰਾ ਕੀਤੀ ਗਈ ਕਾਰਵਾਈ ਦੀ ਭਾਰਤ ਨੇ ਕਠੋਰ ਸ਼ਬਦਾਂ ਵਿੱਚ ਨਿੰਦਾ ਕੀਤੀ ਆ। ਪਰੰਤੂ ਜਦੋਂ ਅਫਗਾਨਿਸਤਾਨ ਵਿੱਚ ਸੋਵੀਅਤ ਸੈਨਾਵਾਂ ਨੇ ਪ੍ਰਵੇਸ਼ ਕੀਤਾ ਤਾਂ ਭਾਰਤ ਨੇ ਸੋਵੀਅਤ ਸੰਘ ਦੀ ਇਸ ਕਾਰਵਾਈ ਦੀ ਨਿੰਦਾ ਜ਼ੋਰਦਾਰ ਸ਼ਬਦਾਂ ਵਿੱਚ ਨਹੀਂ ਕੀਤੀ। ਉੱਨੀ ਸੌ ਇਕਹੱਤਰ ਵਿੱਚ ਸੋਵੀਅਤ ਸੰਘ ਨਾਲ ਮਿੱਤਰਤਾ, ਸ਼ਾਂਤੀ ਅਤੇ ਸਹਿਯੋਗ ਦੀ ਸੰਧੀ ਕੀਤੀ ਤੇ ਇਸ ਸੰਧੀ ਨਾਲ ਪੱਛਮੀ ਦੇਸ਼ਾਂ ਵਿੱਚ ਹਲਚਲ ਮਚ ਗਈ। ਅਮਰੀਕਾ ਵਰਗੇ ਦੇਸ਼ਾਂ ਨੇ ਇਸ ਨੂੰ ਭਾਰਤ ਦੀ ਗੁੱਟ ਨਿਰਲੇਪਤਾ ਨੀਤੀ ਦੇ ਵਿਰੁੱਧ ਦੱਸਿਆ। ਇਹ ਦੋਹਰੀ ਗੁੱਟਬੰਦੀ ਦੀ ਨੀਤੀ ਹੈ। ਕੁਝ ਆਲੋਚਕਾਂ ਨੇ ਭਾਰਤ ਦੀ ਗੁੱਟ ਨਿਰਲੇਪਤਾ ਨੀਤੀ ਨੂੰ ਦੋਹਰੀ ਗੁੱਟਬੰਦੀ ਨੀਤੀ ਦੱਸਿਆ ਤੇ ਵਿਚਾਰ ਪੇਸ਼ ਕਰਦੇ ਨੇ ਕਿ ਭਾਰਤ ਦੁਆਰਾ ਸੋਵੀਅਤ ਗੁੱਟ ਅਤੇ ਐਂਗਲੋ ਅਮਰੀਕੀ ਗੁੱਟ ਦੀ ਸਹਾਇਤਾ ਪ੍ਰਾਪਤ ਕਰਨ ਲਈ ਦੋਹਰੇ ਮਾਪਦੰਡ 'ਤੇ ਅਮਲ ਕਰਨਾ ਕੀਤਾ ਜਾਂਦਾ ਸੀ। ਇਹ ਵਧੇਰੇ ਆਦਰਸ਼ਵਾਦੀ ਨੀਤੀ ਹੈ। It is the more idealistic policy. ਕੁਝ ਆਲੋਚਕਾਂ ਨੇ ਇਸ ਨੀਤੀ ਨੂੰ ਵਧੇਰੇ ਆਦਰਸ਼ਵਾਦੀ ਨੀਤੀ ਤੇ ਵਾਸਤਵਿਕਤਾ ਤੋਂ ਦੂਰ ਦੱਸਿਆ ਤੇ ਉਹਨਾਂ ਦਾ ਵਿਚਾਰ ਹੈ ਕਿ ਵਰਤਮਾਨ ਅੰਤਰਰਾਸ਼ਟਰੀ ਪਰਿਸਥਿਤੀਆਂ ਵਿੱਚ ਗੁੱਟ ਨਿਰਲੇਪਤਾ ਦੇ ਆਦਰਸ਼ਾਂ ਦੀ ਪਾਲਣਾ ਕਰਨਾ ਸੰਭਵ ਨਹੀਂ ਰਿਹਾ। ਉਦਾਹਰਨ ਵਜੋਂ ਭਾਰਤ ਦੀ ਸ਼ਾਂਤਮਈ ਸਹਿਯੋਗ ਦੀ ਨੀਤੀ 'ਤੇ ਪੂਰਨ ਵਿਸ਼ਵਾਸ ਹੈ, ਪਰ ਫਿਰ ਵੀ ਅਨੇਕਾਂ ਵਾਰੀ ਇਸ 'ਤੇ ਝਗੜੇ ਠੋਸੇ ਗਏ ਨੇ। ਵਰਤਮਾਨ ਸਮੇਂ ਪਾਕਿਸਤਾਨ ਭਾਰਤ ਲਈ ਅਨੇਕਾਂ ਔਕੜਾਂ ਪੈਦਾ ਕਰ ਰਿਹਾ ਤੇ ਕਥਿਤ ਭਾਰਤੀ ਅੱਤਵਾਦੀਆਂ ਨੂੰ ਸਿਖਲਾਈ ਦੇ ਰਿਹਾ। ਭਾਰਤੀ ਜਨਤਾ ਪਾਰਟੀ ਤੇ ਕੁਝ ਇਹਦਾ ਇਹ ਤੁਸੀਂ ਰੀਡ ਕਰ ਲੈਣਾ ਸਾਰੇ। ਗੁੱਟ ਨਿਰਲੇਪਤਾ ਨੀਤੀ ਵਰਤਮਾਨ ਸਮੇਂ ਢੁਕਵੀਂ ਨਹੀਂ ਹੈਗੀ। ਅੱਗੇ ਕਨਕਲੂਜਨ ਹੈ ਤੇ ਨਾਲ ਦੀ ਨਾਲ ਇਹ ਕੁਐਸਚਨ ਆਨਸਰ ਵੀ ਪੜ੍ਹ ਲੈਣਾ ਕਿ ਕੀ ਕੀ ਭੂਮਿਕਾ ਨਿਭਾਈ ਆ ਗੁੱਟ ਨਿਰਲੇਪਤਾ ਨੇ। ਭਾਰਤ ਗੁੱਟ ਨਿਰਲੇਪਤਾ ਅੰਦੋਲਨ ਦਾ ਜਨਮਦਾਤਾ। ਗੁੱਟ ਨਿਰਲੇਪ ਅੰਦੋਲਨ ਵਿਸ਼ਵ ਸ਼ਾਂਤੀ 'ਤੇ ਜ਼ੋਰ ਦਿੰਦਾ। ਭਾਰਤ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੇ ਇਸ ਉਦੇਸ਼ ਦੀ ਪ੍ਰਾਪਤੀ ਲਈ ਦੂਜੇ ਸਿਖਰ ਸੰਮੇਲਨ ਵਿੱਚ ਵਿਸ਼ਵ ਸ਼ਾਂਤੀ ਲਈ ਪੰਜ ਸੂਤਰੀ ਪ੍ਰਸਤਾਵ ਪੇਸ਼ ਕੀਤਾ ਪੇਸ਼ ਕੀਤਾ ਸੀ। ਗੁੱਟ ਨਿਰਲੇਪਤਾ ਦਾ ਸੱਤਵਾਂ ਸਿਖਰ ਸੰਮੇਲਨ ਉੱਨੀ ਸੌ ਤਰਾਸੀ 'ਚ ਸ਼੍ਰੀਮਤੀ ਇੰਦਰਾ ਗਾਂਧੀ ਦੀ ਪ੍ਰਧਾਨਗੀ ਹੇਠ ਦਿੱਲੀ 'ਚ ਹੋਇਆ।
ਇਹਨਾਂ ਨੂੰ ਸਾਰਿਆਂ ਨੂੰ ਇੱਕ ਵਾਰ ਰੀਡ ਕਰ ਲੈਣਾ। Thanks.